ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ, ਪਿੰਡ ਹਸਨਪੁਰ kamboan, ਜ਼ਿਲ੍ਹਾ ਪਟਿਆਲਾ, ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਜੀ। ਅਤੇ ਜਿਹੜੇ ਇਹ ਹੜ੍ਹ ਪ੍ਰਭਾਵਿਤ ਪਿੰਡ ਨੇ ਦੇਵੀਗੜ੍ਹ ਘੱਗਰ ਦੇ ਨੇੜੇ, ਅਤੇ ਉਹਨਾਂ ਲਈ ਜਾਣਕਾਰੀ ਹੈ ਕਿ ਆਪਣੇ ਘੱਗਰ ਦਾ, ਦੇਵੀਗੜ੍ਹ ਘੱਗਰ ਦਾ ਜੋ ਵਾਟਰ ਲੈਵਲ ਹੈ ਉਹ ਬਹੁਤ ਵੱਧ ਰਿਹਾ ਹੈ। ਅਤੇ ਮੇਰੇ ਪਿੰਡ ਦੇ ਅਨੁਸਾਰ ਮੈਂ ਤੁਹਾਨੂੰ ਇਹਦਾ ਵਾਟਰ ਲੈਵਲ ਦਿਖਾਉਣਾ ਚਾਹੁੰਦਾ ਵੀ ਇਹਦਾ ਵਾਟਰ ਲੈਵਲ ਇੰਨਾ ਕੁ ਹੋ ਚੁੱਕਿਆ ਹੈ ਕਿ ਜੋ ਵੀ ਇਹਦੀ ਹੜ੍ਹ ਨਾਲ ਪ੍ਰਭਾਵਿਤ ਪਿੰਡ ਨੇ, ਜਿਵੇਂ ਕਿ ਦੇਵੀਗੜ੍ਹ ਤੋਂ ਅੱਗੇ ਚੱਲ ਜਾਓ ਆਪਣੇ ਸ਼ੇਖੂਪੁਰਾ, ਬਾਂਗੜਾ, ਇਵੇਂ ਕਰਕੇ ਅੱਗੇ ਚੀਕਾ ਸਾਈਡ ਨੂੰ ਅਤੇ ਜੀ ਮਾਜਰੀ ਸਾਈਡ ਤੋਂ ਫਿਰ ਮਕੋੜ ਸਾਹਿਬ ਵੱਲ ਨੂੰ, ਅਤੇ ਉਹਨਾਂ ਲਈ ਖਤਰੇ ਦੇ ਨਿਸ਼ਾਨ ਵੱਲ ਇਹ ਵੱਧ ਰਿਹਾ ਹੈ। ਸੋ ਉਹਨਾਂ ਨਾਲ ਇਹ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ ਕਿ ਆਪੋ ਆਪਣੇ ਬਚਾਅ ਲਈ ਜੋ ਵੀ ਆਪਣਾ ਉਹ ਰਾਸ਼ਨ ਵਗੈਰਾ ਹੈਗਾ, ਜੋ ਵੀ ਡੰਗਰ ਵੱਛੇ ਨੇ, ਉਹਨਾਂ ਦੀ ਸੁਰੱਖਿਆ ਕਰ ਲਓ ਜੀ, ਕਿਉਂਕਿ ਇਹਨਾਂ ਵਾਟਰ ਲੈਵਲ ਹੋਰ ਵਧਣਾ ਹੈ। ਜੇਕਰ ਇਹ 20 ਫੁੱਟ ਤੱਕ, ਯਾਨੀ ਕਿ ਉਹ ਦਰੱਖਤ ਨੇ ਜੋ ਉਹਨਾਂ ਤੱਕ ਵੱਧ ਜਾਂਦਾ ਹੈ, ਤਾਂ ਇਹ ਖਤਰੇ ਨਿਸ਼ਾਨ ਤੋਂ ਜਮਾਂ ਉੱਪਰ ਹੋ ਜਾਊਗਾ। ਜਿਵੇਂ ਕਿ 23 ਵਿੱਚ ਫਲੱਡ ਆਏ ਸੀਗੇ ਅਤੇ ਉਹ ਜਿੰਨੀ ਮਾਰ ਝੱਲਣੀ ਪੈ ਸਕਦੀ ਹੈ। ਸੋ ਵੀਰਾਂ ਭਰਾਵਾਂ ਨੂੰ ਅਤੇ ਭੈਣਾਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਜਾਨੀ ਮਾਲੀ ਨੁਕਸਾਨ ਤੋਂ ਬਚੋ ਅਤੇ ਆਪੋ ਆਪਣੇ ਘਰਾਂ ਦੀ ਜੀਆਂ ਦੀ ਰੱਖਿਆ ਕਰੋ। ਜਿਵੇਂ ਵੀ ਇਹ ਵਾਟਰ ਲੈਵਲ ਹੋਰ ਵੱਧਦਾ ਹੋਊਗਾ, ਜਿਵੇਂ ਕਿ ਆਹ ਦੇਖੋ ਸਵੇਰੇ ਇੱਥੇ ਕੁਛ ਵੀ ਨਹੀਂ ਸੀਗਾ ਅਤੇ ਹੁਣ ਇਹਦੇ ਉੱਤੋਂ ਵੀ ਪਾਣੀ ਵਹਿਣ ਲੱਗ ਗਿਆ ਹੈ। ਠੀਕ ਹੈ ਜੀ, ਜਿਵੇਂ ਕਿ ਇਹ ਹੋਰ ਵਧੂਗਾ ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਊਗੀ। ਅਤੇ ਵੀਰਾਂ ਨੂੰ ਭੈਣਾਂ ਨੂੰ ਬੇਨਤੀ ਹੈ, ਜਿਹਦੇ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ ਉਹ ਅੱਗੇ ਤੋਂ ਅੱਗੇ ਜਾਣਕਾਰੀ ਸਾਂਝੀ ਕਰਦੇ ਰਹੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਹੋਰ ਲੋਕਾਂ ਦੀ ਸਹਾਇਤਾ ਕਰ ਸਕੀਏ ਅਤੇ ਉਹਨਾਂ ਨੂੰ ਜਾਨੀ ਮਾਲੀ ਨੁਕਸਾਨ ਤੋਂ ਬਚਾ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।